ਕੋਰਸ ਕੰਪਲੀਟ ਹੋਏ ਤੇ ਬੰਦੇ ਦਾ ਤਾਂ ਮੁੜ ਕੇ ਦੁਬਾਰਾ ਉਸ ਬੰਦੇ ਨੂੰ ਦੁਬਾਰਾ ਪ੍ਰੋਬਲਮ ਹੁੰਦੀ ਨਹੀਂ ਹੈ।
ਮਤਲਬ 100% ਕਹਿ ਲਓ ਤੁਸੀਂ।
ਮੈਂ ਕਿਹਾ ਜੀ ਬਿਲਕੁਲ। ਮਹਿੰਗੀ ਦੀ ਗੱਲ ਕਰਦੇ ਹੋ, ਜ਼ਿਆਦਾ ਮਹਿੰਗੀ ਵੀ ਨਹੀਂ ਹੈ ਜੀ।
ਗਰਮੀ ਦੇ ਮੌਸਮ ਦੇ ਵਿੱਚ ਧੁੱਪ ਕਰਕੇ ਕਿਸ ਤਰੀਕੇ ਦੀ ਸਮੱਸਿਆ ਆ ਸਕਦੀ ਹੈ ਤੇ ਉਹਦਾ ਹੱਲ ਕੀ ਕੀਤਾ ਜਾ ਸਕਦਾ?
ਦਵਾਈ ਆਪਾਂ ਲਗਾਉਣ ਵਾਸਤੇ ਦਿੰਦੇ ਜੀ, ਖਾਣ ਪੀਣ ਦੇ ਪਰਹੇਜ਼ ਦੋ ਹੀ ਚੀਜ਼ਾਂ ਕਰਨੀਆਂ ਜੀ, ਹੋਰ ਤੀਸਰਾ ਕੋਈ ਕੰਮ ਨਹੀਂ ਹੈ। ਇਹ ਐਕਚੁਅਲ 'ਚ ਕੀ ਹੈ, ਆਪਣਾ ਖਾਣ ਪੀਣ ਅੱਜ ਦੀ ਡੇਟ ਦੇ ਵਿੱਚ ਬਿਲਕੁਲ ਹੀ ਗੰਦਾ ਹੈ। ਉਹ ਮਤਲਬ ਕੀ ਹੈ, ਸਪੋਜ਼ ਕਰੋ ਆਪਾਂ ਪਾਣੀ ਪੀਂਦੇ ਹਾਂ, ਉਹ ਵੀ ਸਾਫ਼ ਨਹੀਂ ਹੈ।
ਅਜੋਕੇ ਦੌਰ ਦੇ ਵਿੱਚ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਸ ਦਾ ਸ਼ਿਕਾਰ ਹੋਣਾ ਪੈ ਰਿਹਾ। ਉਹਨਾਂ ਦੇ ਵਿੱਚੋਂ ਇੱਕ ਚਮੜੀ ਦੇ ਰੋਗ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਆਪਣੀ ਲਪੇਟ ਵਿੱਚ ਲੈਂਦੇ ਨੇ। ਇਸ ਰੋਗ ਵਾਸਤੇ ਲੋਕ ਬਹੁਤ ਸਾਰੇ ਡਾਕਟਰਾਂ ਕੋਲ ਜਾਂਦੇ ਨੇ, ਬਹੁਤ ਸਾਰੇ ਪੈਸੇ ਖਰਚ ਦਿੰਦੇ ਨੇ, ਕਈ ਵਾਰ ਉਸ ਦਾ ਇਲਾਜ ਵੀ ਜਿਹੜਾ ਸੰਤੁਸ਼ਟੀਪੂਰਵਕ ਨਹੀਂ ਹੁੰਦਾ। ਤੇ ਅੱਜ ਸਾਡੇ ਨਾਲ ਇੱਕ ਅਜਿਹੇ ਵੈਦ ਮੌਜੂਦ ਨੇ ਜਿਨ੍ਹਾਂ ਦੇ ਕੋਲ ਚਮੜੀ ਦੇ ਰੋਗਾਂ ਦਾ ਸਾਰਾ ਇਲਾਜ ਹੈ। ਦੂਰੋਂ ਦੂਰੋਂ ਲੋਕ ਦਵਾਈ ਲੈਣ ਆਉਂਦੇ ਨੇ ਤੇ ਦੂਰੋਂ ਦੂਰ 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 ਇਹਨਾਂ ਦੀ ਦਵਾਈ ਹੈ ਜਿਹੜੀ ਉਹ ਜਾਂਦੀ ਵੀ ਹੈ। ਦੇਸ਼ਾਂ ਵਿਦੇਸ਼ਾਂ ਦੀ ਗੱਲ ਕਰੀਏ, ਉੱਥੇ ਤੱਕ ਦਵਾਈ ਇਹਨਾਂ ਦੀ ਜਾਂਦੀ ਹੈ। ਆਖਰ ਅਜਿਹਾ ਕੀ ਹੈ ਇਹਨਾਂ ਦੀ ਦਵਾਈ ਦੇ ਵਿੱਚ ਕਿ ਜਿਹੜੇ ਚਮੜੀ ਦੇ ਰੋਗਾਂ ਦੇ ਜਿਹੜੇ ਰੋਗ ਲੱਗਦਾ ਕਿਸੇ ਨੂੰ ਤਾਂ ਉਹ ਇਹਨਾਂ ਦੇ ਕੋਲ ਕਿਉਂ ਆਉਂਦਾ, ਦਵਾਈ ਵਿੱਚ ਕੀ ਖਾਸੀਅਤ ਹੈ, ਕਿੰਨੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਤਾਂ ਅੱਜ ਕੱਲ੍ਹ ਜਿਹੜੀ ਸਮੱਸਿਆ ਆ ਰਹੀ ਹੈ, ਕਿਉਂਕਿ ਗਰਮੀ ਦਾ ਮੌਸਮ ਹੈ, ਗਰਮੀ ਦੇ ਮੌਸਮ ਵਿੱਚ ਵੀ ਬਹੁਤ ਸਾਰੇ ਚਮੜੀ ਦੀ ਸਮੱਸਿਆ ਹੈ ਲੋਕਾਂ ਨੂੰ ਆ ਜਾਂਦੀ ਹੈ ਧੁੱਪ ਵਿੱਚ, ਉਸ ਦੇ ਬਚਾਅ ਕੀ ਨੇ, ਇਲਾਜ ਕੀ ਹੈ, ਕਿਸ ਤਰੀਕੇ ਨਾਲ ਸਾਵਧਾਨੀ ਰੱਖਣੀ ਚਾਹੀਦੀਆਂ ਨੇ, ਇਹ ਤਮਾਮ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਵੈਦ ਜੀ ਮੌਜੂਦ ਨੇ, ਨਰਿੰਦਰ ਕੁਮਾਰ ਜੀ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ nidarpunjabimedia ਤੇ ਸਵਾਗਤ ਹੈ ਤੁਹਾਡਾ।
ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਰਿੰਦਰ ਕੁਮਾਰ ਸਰਹੰਦ ਤੋਂ ਬੋਲ ਰਿਹਾ।
ਠੀਕ ਹੈ।
ਅਤੇ ਹਾਂਜੀ
ਸਰ, ਜਿਵੇਂ ਮਤਲਬ ਗੱਲ ਚਮੜੀ ਦੀ ਆਪਾਂ ਕਰਦੇ ਹਾਂ, ਡਾਕਟਰਾਂ ਦੇ ਆਪਣੇ ਇਲਾਜ ਹੁੰਦੇ ਆ, ਵੈਦਾਂ ਦੇ ਆਪਣੇ ਇਲਾਜ ਹੁੰਦੇ ਆ, ਹੈ ਨਾ? ਤੇ ਤੁਹਾਡੇ ਕੋਲ ਐਸੀ ਕਿਹੜੀ ਦਵਾਈ ਹੈ ਕਿ ਦੂਰੋਂ ਦੂਰੋਂ ਲੋਕ ਤੁਹਾਡੇ ਕੋਲ ਚੱਲੇ ਆਉਂਦੇ ਨੇ ਤੇ ਆਨਲਾਈਨ ਤੁਹਾਡੀ ਦਵਾਈ ਮੰਗਵਾਉਂਦੇ ਆ?
ਇਸ ਤਰ੍ਹਾਂ ਜੀ, ਜਿਹੜੀ ਇਹ ਸਕਿਨ ਪ੍ਰੋਬਲਮ ਅੱਜ ਦੀ ਡੇਟ ਦੇ ਵਿੱਚ 80% ਪ੍ਰੋਬਲਮ ਸਮਾਜ ਦੇ ਵਿੱਚ ਚੱਲ ਰਹੀ ਹੈ, ਜਿਹਦਾ ਕਿ ਐਲੋਪੈਥੀ ਅੰਗਰੇਜ਼ੀ ਦਵਾਈ ਦੇ ਵਿੱਚ ਕੋਈ ਜੜ੍ਹ ਤੋਂ ਪੱਕਾ ਇਲਾਜ ਨਹੀਂ ਹੈ।
ਜੀ,
ਉਸ ਦੇ ਵਿੱਚ ਕੀ ਹੁੰਦਾ ਕਿ ਪੇਸ਼ੈਂਟ ਕੋਈ ਵੀ ਦਵਾਈ ਖਾਂਦਾ ਜਾਂ ਲਗਾਉਂਦਾ, ਜਦ ਤੱਕ ਉਸ ਦੀ ਪ੍ਰੋਬਲਮ ਠੀਕ ਰਹਿੰਦੀ ਹੈ। ਅੰਗਰੇਜ਼ੀ ਦਵਾਈ ਦਾ ਕੰਮ ਕੀ ਹੁੰਦਾ, ਉਹ ਉਸ ਡਿਜ਼ੀਜ਼ ਨੂੰ ਸਕਿਨ ਦੇ ਵਿੱਚ ਹੀ ਦਬਾ ਦਿੰਦੀ ਹੈ, ਉਹ ਜੜ੍ਹ ਖਤਮ ਨਹੀਂ ਕਰਦੀ ਹੈ।
ਜੀ।
ਆਪਣੇ ਕੋਲ ਕੀ ਹੈ ਕਿ ਆਪਣੇ ਕੋਲ ਇੱਕ ਦੇਸੀ ਦਵਾਈ ਹੈ ਜੀ, ਆਪਾਂ ਖੁਦ ਆਪਣੇ ਹੱਥ ਨਾਲ ਤਿਆਰ ਕਰਦੇ ਹਾਂ ਔਰ ਉਹ ਦਵਾਈ ਆਪਾਂ 50 ਸਾਲ ਤੋਂ ਦਿੰਦੇ ਆ ਰਹੇ ਹਾਂ, ਮੇਰੇ ਫਾਦਰ ਦਿੰਦੇ ਸੀ। ਅਤੇ ਉਹ ਦਵਾਈ ਦੇ ਨਾਲ ਬੰਦੇ ਦੀ ਜੋ ਵੀ ਪ੍ਰੋਬਲਮ ਸਕਿਨ ਦੀ ਹੈਗੀ, ਉਹਦੇ ਕੋਰਸ ਕਰਨਾ ਪੈਂਦਾ ਹੁੰਦਾ। ਮੇਰੇ ਕੋਲ ਜਿਵੇਂ ਮੰਨ ਲਓ ਫੰਗਲ ਇਨਫੈਕਸ਼ਨ ਹੈ, ਸਕਿਨ ਦੇ ਵਿੱਚ ਪ੍ਰੋਬਲਮ, ਦਾਦ ਹੋ ਗਈ, ਚੰਬਲ ਹੋ ਗਈ, ਸੋਰਾਇਸਿਸ ਹੈ, ਐਗਜ਼ੀਮਾ ਹੈ।
ਇਹ ਪੰਜ ਤਰ੍ਹਾਂ ਦੀਆਂ ਨੇ?
ਪੰਜ ਤਰ੍ਹਾਂ ਦੀ ਮੋਸਟਲੀ ਇਹੀ ਚੱਲਦੀ ਹੈ ਜ਼ਿਆਦਾ।
ਜੀ।
ਅਤੇ ਫੰਗਲ ਇਨਫੈਕਸ਼ਨ ਦੇ ਵਿੱਚ ਵੀ 4-5 ਤਰ੍ਹਾਂ ਦੀ ਫੰਗਲ ਇਨਫੈਕਸ਼ਨ ਹੈ। ਅਤੇ ਸਪੋਜ਼ ਕਰ ਲਓ ਫੰਗਲ ਇਨਫੈਕਸ਼ਨ ਹੈ, ਦਾਦ ਹੈ, ਤਾਂ ਇਹਨਾਂ ਦਾ ਘੱਟੋ ਘੱਟ 6 ਮਹੀਨੇ ਦਾ ਕੋਰਸ ਹੈ। ਜਿਹਦੀ ਪ੍ਰੋਬਲਮ ਇੱਕ ਦਿਨ ਤੋਂ ਲੈ ਕੇ 1 ਸਾਲ ਤੱਕ ਦੀ ਹੈਗੀ ਹੈ, ਉਹ 6 ਮਹੀਨੇ ਕੋਰਸ ਕਰਨਾ ਹੀ ਕਰਨਾ। ਜਿਹਦੀ 1 ਸਾਲ ਤੋਂ ਉੱਪਰ ਹੋ ਜਾਂਦੀ ਹੈ, ਉਹਦਾ ਮੰਨ ਲਓ 12 ਮਹੀਨੇ ਦਾ ਕੋਰਸ ਹੈ ਜੀ। ਹੁਣ ਜਿਹੜੇ 6 ਮਹੀਨੇ 12 ਮਹੀਨੇ ਮੈਂ ਤੁਹਾਨੂੰ ਟਾਈਮਿੰਗ ਦੱਸੀ ਹੈ, ਇਹ 6 ਮਹੀਨੇ 12 ਮਹੀਨੇ ਮੇਰੇ ਡਿਸਾਈਡ ਕਰੇ ਵੀ ਨਹੀਂ ਹੈ ਜੀ। ਉੱਥੇ ਜਿਹੜਾ ਸਕਿਨ ਦੇ ਵਿੱਚ ਬੈਕਟੀਰੀਆ ਬੈਠਾ ਹੈ, ਉਹ ਬੈਕਟੀਰੀਆ ਟਾਈਮ ਪੀਰੀਅਡ ਖਤਮ ਹੋਣ ਦਾ 6 ਮਹੀਨੇ 12 ਮਹੀਨੇ ਦਾ। ਠੀਕ ਬੰਦੇ ਨੇ ਪਹਿਲਾਂ ਹੋ ਜਾਣਾ। ਸਪੋਜ਼ ਕਰੋ 6 ਮਹੀਨੇ ਦਾ ਕੋਰਸ ਹੈ ਕਿਸੇ ਦਾ, 3 3.5 ਮਹੀਨੇ 'ਚ ਠੀਕ ਹੋ ਜਾਏਗਾ ਉਹ। ਤਾਂ ਉਸ ਟਾਈਮ ਬੰਦਾ ਇਹ ਨਾ ਸੋਚੇ ਕਿ ਮੈਂ ਤਾਂ ਚੱਲ ਠੀਕ ਹੋ ਗਿਆ, ਮੈਨੂੰ ਹੁਣ ਕੋਰਸ ਕਰਨ ਦੀ ਲੋੜ ਹੈ ਨਹੀਂ। ਜੇ ਉਸ ਟਾਈਮ ਉਹਨੇ ਕੋਰਸ ਛੱਡਤਾ, ਨਹੀਂ ਕਰਿਆ, ਤਾਂ ਉਹਨੂੰ 6 ਮਹੀਨੇ, ਸਾਲ ਡੇਢ ਸਾਲ ਨੂੰ ਦੁਬਾਰਾ ਫਿਰ ਹੋ ਜਾਏਗੀ ਜੀ। ਜੇ ਉਸ ਬੰਦੇ ਨੇ ਕੰਪਲੀਟ ਕੋਰਸ ਕਰ ਲਿਆ, ਕੁਝ ਖਾਣ ਪੀਣ ਦੇ ਪਰਹੇਜ਼ ਦੱਸਦੇ ਹਾਂ ਵੀ ਜੋ ਚੀਜ਼ਾਂ ਤੁਸੀਂ ਨਹੀਂ ਖਾਣੀਆਂ ਹੈਗੀਆਂ, ਉਹ ਪਰਹੇਜ਼ ਕਰਨੇ ਪੈਣਗੇ ਅਤੇ ਦਵਾਈ ਆਪਾਂ ਨੂੰ ਸਵੇਰੇ, ਦੁਪਹਿਰੇ, ਸ਼ਾਮ ਦਵਾਈ ਅਪਲਾਈ ਕਰਨੀ ਪੜੇਗੀ। ਅਤੇ ਉਹਦੇ ਨਾਲ ਫਿਰ ਕੋਰਸ ਕੰਪਲੀਟ ਹੋਏ ਤੇ ਬੰਦੇ ਦਾ, ਤਾਂ ਮੁੜ ਕੇ ਦੁਬਾਰਾ ਉਸ ਬੰਦੇ ਨੂੰ ਦੁਬਾਰਾ ਪ੍ਰੋਬਲਮ ਹੁੰਦੀ ਨਹੀਂ ਹੈ ਜੀ। ਜਿਵੇਂ ਸੋਰਾਇਸਿਸ ਹੈ, ਚੰਬਲ ਹੋ ਗਈ, ਤਾਂ ਇਹਨਾਂ ਦੇ ਥੋੜ੍ਹੇ ਕੋਰਸ ਥੋੜ੍ਹੇ ਲੰਬੇ ਨੇ ਜੀ। ਇਹਨਾਂ ਨੂੰ ਮੰਨ ਲਓ ਵੀ 2-2.5 ਸਾਲ ਲੱਗਦੇ ਨੇ ਜੀ ਠੀਕ ਹੋਣ ਨੂੰ।
ਇਹ ਪੂਰੀ ਗਾਰੰਟੀ ਹੈ? ਮਤਲਬ ਵੀ ਕਈ ਵਾਰ ਹੁੰਦਾ ਵੀ ਲੋਕ ਦਵਾਈ ਲੈਂਦੇ ਆ, ਥੋੜ੍ਹੀ ਦੇਰ ਠੀਕ ਹੋ ਜਾਂਦਾ ਹੈ, ਉਸ ਤੋਂ ਬਾਅਦ 2 ਸਾਲ 2 ਸਾਲ ਬਾਅਦ ਫੇਰ ਸਮੱਸਿਆ ਹੋਣ ਲੱਗਦੀ ਹੈ। ਤੁਸੀਂ ਮਤਲਬ ਦਾਅਵਾ ਕਰਦੇ ਹੋ ਵੀ ਇੱਕ ਵਾਰ ਤੁਹਾਡੀ ਦਵਾਈ ਦਾ ਜਿਹੜਾ ਕੋਰਸ ਪੂਰਾ ਹੋ ਗਿਆ, ਉਸ ਤੋਂ ਬਾਅਦ ਕਦੇ ਨਹੀਂ ਹੋ ਸਕਦਾ ਉਹ ਵਾਲੀ ਸਮੱਸਿਆ?
ਹਾਂ ਫਿਰ ਹਾਂ ਸਰ, ਇਸ ਤਰ੍ਹਾਂ ਹੈ ਕਿਉਂਕਿ ਜਿਸ ਬੰਦੇ ਨੇ ਪੂਰਾ ਕੰਪਲੀਟ ਕੋਰਸ ਕਰ ਲਿਆ ਨਾ ਜੀ, ਔਰ ਪਰਹੇਜ਼ ਪਲੱਸ ਪਰਹੇਜ਼ ਕਰ ਲਏ। ਦੇਖੋ, ਦੇਸੀ ਦਵਾਈ ਹੈ ਜਿਹੜੀ, ਉਹ ਦਵਾਈ ਪਲੱਸ ਪਰਹੇਜ਼ ਦੋਨੋਂ ਮਿਲ ਕੇ ਵਰਕਿੰਗ ਹੁੰਦੀ ਉਹਨਾਂ ਦੀ। ਜੇ ਆਪਾਂ ਸੋਚੀਏ ਵੀ ਉਹ ਇਕੱਲੀ ਦਵਾਈ ਲਗਾਈ ਜਾਵਾਂ, ਪਰਹੇਜ਼ ਨਾ ਕਰਾਂ, ਫਿਰ ਉਹ ਰਿਜ਼ਲਟ ਉਹਦਾ ਅੱਧਾ ਆਏਗਾ, ਫੁੱਲ ਰਿਜ਼ਲਟ ਨਹੀਂ ਆਏਗਾ ਉਹਦਾ।
ਪਰ ਇਹ ਦੱਸਿਓ ਕੋਈ ਕਿਹੜੇ ਕਿਹੜੇ ਕਰਨੇ ਪੈ ਸਕਦੇ ਨੇ ਚਮੜੀ ਵਾਸਤੇ?
ਪਰਹੇਜ਼ ਜਿਵੇਂ ਸਪੋਜ਼ ਕਰ ਲਓ, ਜਿਵੇਂ ਦਹੀਂ ਹੋ ਗਿਆ, ਲੱਸੀ ਹੈ, ਇਹ ਚੀਜ਼ ਨਹੀਂ ਯੂਜ਼ ਕਰਨੀ ਹੈ। ਕੱਚਾ ਪਿਆਜ਼, ਕੱਚਾ ਟਮਾਟਰ ਨਹੀਂ ਖਾਣਾ। ਤੜਕਾ ਲਗਾ ਕੇ ਖਾ ਸਕਦੇ ਹਾਂ, ਸੈਲਡ ਦੇ ਰੂਪ ਦੇ ਵਿੱਚ ਨਹੀਂ ਖਾਣਾ ਆਪਾਂ।
ਜੀ
ਔਰ ਤਲੀ ਹੋਈ ਚੀਜ਼ ਹੋ ਗਈ ਜੀ, ਜਿਵੇਂ ਸਮੋਸੇ, ਭਟੂਰੇ, ਪਕੌੜੇ, ਸਮੋਸੇ, ਪੂਰੀ, ਪਰੌਂਠੇ, ਕਦੀ ਹੋਇਆ ਰੂਟੀਨ 'ਚ ਨਹੀਂ ਖਾਣੇ, ਕਦੀ ਹੋਇਆ ਟੇਸਟ ਕਰ ਲਏ, ਰੂਟੀਨ 'ਚ ਨਹੀਂ ਲੈਣੇ ਆਪਾਂ। ਅਤੇ ਇੱਕ ਹੋ ਗਿਆ ਖਟਿਆਈ। ਖਟਿਆਈ ਦੇ ਵਿੱਚ ਨਿੰਬੂ ਹੋ ਗਿਆ ਜੀ, ਅਚਾਰ, ਸੌਸ, ਇਮਲੀ, ਆਂਵਲਾ। ਜਿਹੜੀ ਚੀਜ਼ ਦੇ ਵਿੱਚ ਖਟਾਸ ਹੈ, ਉਹ ਚੀਜ਼ ਨਹੀਂ ਖਾਣੀ। ਜਿਵੇਂ ਮੰਨ ਲਓ ਕੀਵੀ ਹੋ ਗਿਆ ਫਲ, ਮੌਸੰਮੀ ਹੋ ਗਈ, ਸੰਤਰਾ ਹੋ ਗਿਆ, ਕਿੰਨੂ ਹੋ ਗਿਆ, ਗ੍ਰੇਪਸ ਹੋ ਗਏ, ਜਿਵੇਂ ਆਲੂ ਬੁਖਾਰੇ, ਜੋ ਖਟਾਸ ਵਾਲੀ ਚੀਜ਼ ਉਹ ਨਹੀਂ ਖਾਣੀ ਆਪਾਂ। ਔਰ ਇੱਕ ਮਿੱਠਾ ਘੱਟ ਯੂਜ਼ ਕਰਨਾ। ਸਪੋਜ਼ ਕਰੋ ਬੰਦਾ ਜੇ ਚਾਹ ਵਗੈਰਾ ਪੀਂਦਾ ਤਾਂ ਉਹਨੂੰ ਘੱਟ ਮਿੱਠੇ ਦੀ ਪੀਣੀ ਹੈ ਜੀ, ਅਤੇ ਐਕਸਟਰਾ ਤੋਂ ਕੋਈ ਲੱਡੂ, ਬਰਫੀ, ਜਲੇਬੀ ਉਹ ਨਹੀਂ ਖਾਣਾ ਹੈਗਾ।
ਜੀ
ਅਤੇ ਇੱਕ ਸਰ ਬੰਦੇ ਨੇ ਸਾਬਣ ਚੇਂਜ ਕਰਨਾ, ਜਿਹੜਾ ਵੀ ਕੋਈ ਸਾਬਣ ਯੂਜ਼ ਕਰਦਾ, ਉਹ ਸਾਰੇ ਸਾਬਣ ਬੰਦ ਕਰਨੇ ਨੇ। ਇੱਕ ਸਾਬਣ ਤੁਸੀਂ ਨਿੰਮ ਵਾਲਾ ਸਾਬਣ ਯੂਜ਼ ਕਰਨਾ, ਉਹ ਹਫ਼ਤੇ ਦੇ ਵਿੱਚ ਇੱਕ ਦਿਨ ਲਗਾਉਣਾ, ਬਾਕੀ ਦਿਨ ਬਿਨਾਂ ਸਾਬਣ ਤੋਂ ਨਹਾਉਣਾ।
ਜੀ।
ਔਰ ਬਾਕੀ ਨੋਨ ਵੈਜ ਹੋ ਗਿਆ ਜੀ, ਅੰਡਾ, ਮੀਟ, ਮੱਛੀ, ਸ਼ਰਾਬ, ਇਹ ਚੀਜ਼ ਬੰਦ ਕਰਨੀ ਜੀ। ਬਾਕੀ ਤੁਸੀਂ ਦਾਲ ਖਾਓ ਜੀ, ਰੋਟੀ ਖਾਓ, ਸਬਜ਼ੀ ਖਾਓ, ਚਾਵਲ ਖਾਓ, ਕੋਈ ਮਰਜ਼ੀ ਖਾਓ।
ਇਹ ਉਹਨਾਂ ਸਮਾਂ ਬੰਦ ਕਰਨੇ ਜਿੰਨੀ ਦੇਰ ਦਵਾਈ ਚੱਲ ਰਹੀ ਹੈ ਤੁਹਾਡੀ?
ਉਹਦਾ ਹਾਂ ਕੋਰਸ ਹੈ ਜੀ। ਹਾਂਜੀ।
ਇੱਕ ਇਹ ਵੀ ਦੱਸੋ ਵੀ ਜਿਹੜੀ ਤੁਹਾਡੀ ਦਵਾਈ ਹੈ ਇਹਦੀ ਖਾਸੀਅਤ ਕੀ ਹੈ? ਇਹ ਲਾਉਣੇ ਵਾਲੀ ਹੈ ਜਾਂ ਖਾਣ ਵਾਲੀ ਵੀ ਹੈ? ਕਿਸ ਤਰ੍ਹਾਂ ਦੀ ਦਵਾਈ ਦਿੰਦੇ ਤੁਸੀਂ?
ਸਰ ਦੇਖੋ, ਅੱਜ ਲੋਕਾਂ ਨੂੰ ਕਿਸੇ ਨੂੰ 5 ਸਾਲ, 10 ਸਾਲ, 20 ਸਾਲ, 40 40 ਸਾਲ ਹੋ ਗਏ ਮੈਡੀਸਨ ਖਾਂਦੇ ਹੋਏ, ਅਤੇ ਉਹ ਲੋਕਾਂ ਦੀ ਪ੍ਰੋਬਲਮ ਫਿਰ ਉੱਥੇ ਦੀ ਉੱਥੇ ਹੀ ਹੈ, ਠੀਕ ਨਹੀਂ ਹੋ ਰਹੀ ਹੈ, ਹੈ ਨਾ। ਉਹ ਜਦ ਤੱਕ ਮੈਡੀਸਨ ਖਾ ਰਿਹਾ ਤਾਂ ਉਹਦੀ ਜਿਹੜੀ ਪ੍ਰੋਬਲਮ ਹੈ, ਉਹ ਮੈਡੀਸਨ ਅੰਗਰੇਜ਼ੀ ਇੰਨੀ ਕੁ ਸਟਰੋਂਗ ਹੈ, ਉਸ ਪ੍ਰੋਬਲਮ ਸਕਿਨ ਦੇ ਵਿੱਚ ਹੀ ਦਬਾ ਦਿੰਦੀ ਹੈ ਉਹ। ਉਹ ਜਦ ਤੱਕ ਉਸ ਦਵਾਈ ਦਾ ਅਸਰ ਰਹਿੰਦਾ, ਉਹ ਪ੍ਰੋਬਲਮ ਸਕਿਨ ਦੇ ਵਿੱਚ ਦਬੀ ਰਹਿੰਦੀ ਹੈ ਉਹ।
ਬਿਲਕੁਲ।
ਜਿਸ ਤਰ੍ਹਾਂ ਹੀ ਉਹ ਦਵਾਈ ਦਾ ਅਸਰ ਖਤਮ ਹੁੰਦਾ, ਉਹ ਜਿਹੜੀ ਪ੍ਰੋਬਲਮ ਹੈ ਸਕਿਨ ਤੋਂ ਫਿਰ ਬਾਹਰ ਆ ਜਾਂਦੀ ਹੈ ਉਹ। ਹੁਣ ਇਹਦਾ ਮਤਲਬ ਕੀ ਹੋਇਆ ਜੀ? ਹੁਣ ਜਿਹੜਾ ਬੰਦਾ 5 ਸਾਲ ਤੋਂ, 3 ਸਾਲ ਤੋਂ ਕੰਟੀਨਿਊ ਦਵਾਈ ਖਾ ਰਿਹਾ ਐਲੋਪੈਥੀ, ਤਾਂ ਉਹ ਦਵਾਈ ਖਾਣ ਦੇ ਬਾਵਜੂਦ ਵੀ ਉਹਦੀ ਪ੍ਰੋਬਲਮ ਠੀਕ ਨਹੀਂ ਹੋ ਰਹੀ ਹੈ, ਤਾਂ ਇਹਦਾ ਮਤਲਬ ਕੀ ਅੰਦਰ ਪ੍ਰੋਬਲਮ ਉਹਦੇ ਨਹੀਂ ਹੈ, ਉਹ ਪ੍ਰੋਬਲਮ ਸਕਿਨ ਦੇ ਵਿੱਚ ਹੈ, ਹੈ ਨਾ। ਆਪਾਂ ਨਹੀਂ ਲਗਾਉਣ ਵਾਸਤੇ ਦਵਾਈ ਦਿੰਦੇ ਜੀ। ਮੇਰੀ ਦਵਾਈ ਹੈ ਜੀ, 1 ਸਾਲ ਦੇ ਬੱਚੇ ਤੋਂ ਲੈ ਕੇ ਲੇਡੀਜ਼, ਜੈਂਟਸ, ਬੂੜਾ, ਜਵਾਨ ਕੋਈ ਹੋਵੇ, ਕਿਸੇ ਪ੍ਰਕਾਰ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਇੱਕ ਦਿਨ ਤੋਂ ਲੈ ਕੇ 50 ਸਾਲ ਪੁਰਾਣੀ ਪ੍ਰੋਬਲਮ ਹੋਵੇ, ਉਹ ਜੜ੍ਹ ਤੋਂ ਠੀਕ ਹੋ ਜਾਏਗੀ ਜੀ। ਔਰ ਦਵਾਈ ਆਪਾਂ ਲਗਾਉਣ ਵਾਸਤੇ ਦਿੰਦੇ ਜੀ, ਖਾਣ ਪੀਣ ਦੇ ਪਰਹੇਜ਼, ਦੋ ਹੀ ਚੀਜ਼ਾਂ ਕਰਨੀਆਂ ਜੀ, ਹੋਰ ਤੀਸਰਾ ਕੋਈ ਕੰਮ ਨਹੀਂ ਹੈ। ਇੰਨਾ ਜ਼ਰੂਰ ਹੈ ਕਿ ਦਵਾਈ 'ਚ ਨਾਗਾ ਨਹੀਂ ਪੈਣਾ ਚਾਹੀਦਾ, ਦਵਾਈ ਖਤਮ ਹੋਣ ਤੋਂ ਪਹਿਲਾਂ ਤੁਹਾਡੇ ਕੋਲ ਦਵਾਈ ਹੋਣੀ ਚਾਹੀਦੀ ਹੈ।
ਇੱਕ ਇਹ ਵੀ ਦੱਸ ਦਿਓ, ਕਈ ਦਰਸ਼ਕਾਂ ਦੇ ਮਨ 'ਚ ਹੋਊਗਾ ਪਤਾ ਨਹੀਂ ਕਿੰਨੀ ਕੁ ਮਹਿੰਗੀ ਦਵਾਈ ਹੈ, ਵੀ ਜਿਵੇਂ ਕਹਿ ਰਹੇ ਨੇ ਵੀ ਇਹਦਾ ਇਲਾਜ ਹੈ ਜਿਹੜਾ ਡਾਕਟਰਾਂ ਕੋਲ ਵੀ ਨਹੀਂ ਹੁੰਦਾ, ਉਹ ਵੀ ਹੁੰਦਾ। ਪਰ ਕਈ ਲੋਕ ਕੀ ਕਰਦੇ ਆ, ਲੰਬੇ ਸਮੇਂ ਤੋਂ ਡਾਕਟਰਾਂ ਦੀ ਦਵਾਈ ਖਾਈ ਜਾਂਦੇ ਆ, ਉਹ ਵੀ ਇਲਾਜ ਨਹੀਂ ਕਰਦਾ, ਇੰਨੇ ਪੈਸੇ ਲਗਾ ਕੇ ਉਸ ਤੋਂ ਬਾਅਦ ਫਿਰ ਸੋਚਦੇ ਆ ਵੀ ਅਸੀਂ ਆਯੁਰਵੈਦਿਕ ਖਾਵਾਂਗੇ, ਇਹਦਾ ਅਸਰ ਹੋਊਗਾ ਨਹੀਂ ਹੋਊਗਾ। ਪਰ ਇਹਦਾ ਤੁਸੀਂ ਮੰਨਦੇ ਹੋ ਸਮਾਂ ਲੱਗਦਾ ਅਸਰ ਹੋਣ ਨੂੰ, ਅਤੇ ਕਿੰਨੀ ਕੁ ਮਹਿੰਗੀ ਦਵਾਈ ਹੈ ਤੁਹਾਡੀ?
ਸਰ ਮਹਿੰਗੀ ਦਵਾਈ ਕੁਛ ਨਹੀਂ ਹੈਗੀ। ਦੇਖੋ, ਜਿਹੜੀ ਲੋਕ ਐਲੋਪੈਥੀ ਅੰਗਰੇਜ਼ੀ ਦਵਾਈ ਖਾਂਦੇ, ਉਹਦੇ ਨਾਲ ਤਾਂ ਬਹੁਤ ਸਸਤੀ ਪੈਂਦੀ ਹੈ ਜੀ ਇਹ।
ਠੀਕ ਹੈ।
ਠੀਕ ਹੈ ਨਾ, ਕਿਉਂਕਿ ਜਿਹੜੀ ਆਪਾਂ ਐਲੋਪੈਥੀ ਖਾਂਦੇ ਹਾਂ, ਉਹ ਦਵਾਈ ਆਪਾਂ ਨੂੰ ਠੀਕ ਤਾਂ ਉਹਨੇ ਕੀ ਕਰਨਾ ਜੀ, ਜੋ ਬੰਦੇ ਦੀ ਐਕਚੁਅਲ ਪ੍ਰੋਬਲਮ ਹੈ ਉਹ ਉੱਥੇ ਦੀ ਉੱਥੇ ਹੀ ਰਹਿੰਦੀ ਹੈ, ਉਹਨੂੰ ਨਵੀਂ ਇੱਕ ਹੋਰ ਪ੍ਰੋਬਲਮ ਛਿੜ ਜਾਂਦੀ ਹੈ। ਕਿਉਂਕਿ ਜਿਹੜੀਆਂ ਐਲੋਪੈਥੀ ਦਵਾਈਆਂ ਜੀ, ਉਹ ਬਿਨਾਂ ਸਟੀਰੋਇਡ ਤੋਂ ਤਿਆਰ ਹੀ ਨਹੀਂ ਹੁੰਦੀਆਂ ਸਕਿਨ ਵਾਲੀਆਂ, ਸਟੀਰੋਇਡ ਉਹਨਾਂ ਵਿੱਚ ਪਿਆ ਹੀ ਹੋਇਆ। ਔਰ ਉਹ ਦਵਾਈ ਕਿਆ ਅਸਰ ਕਰਦੀ ਹੈ ਬੰਦੇ ਦੀ ਕਿਡਨੀ 'ਤੇ, ਲੀਵਰ 'ਤੇ, ਹਾਰਟ 'ਤੇ, ਆਈ ਸਾਈਟ 'ਤੇ, ਹੇਅਰ ਫਾਲ 'ਤੇ, ਬੰਦੇ ਦਾ ਵੇਟ ਵਧਾ ਦੇਣਗੇ। ਉਹਦੇ ਸਾਈਡ ਇਫੈਕਟ ਇੰਨੇ ਨੇ, ਆਪਣੀ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਹੁਣ ਰਹੀ ਤੁਸੀਂ ਉਹਦੀ ਮਹਿੰਗੀ ਦੀ ਗੱਲ ਕਰਦੇ ਹੋ, ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈ ਜੀ। ਠੀਕ ਹੈ ਨਾ। ਉਹ
ਜਾਂਦੀ ਕਿੱਥੇ ਕਿੱਥੇ ਤੁਹਾਡੀ ਦਵਾਈ? ਜਿਵੇਂ ਮਤਲਬ ਤੁਸੀਂ ਕਹਿੰਦੇ ਹੋ ਇੰਟਰਨੈਸ਼ਨਲ ਤੌਰ 'ਤੇ ਜਾਂਦੀ ਹੈ, ਤੁਸੀਂ ਪ੍ਰੋਪਰ ਕਾਰਡ ਵੀ ਰੱਖਦੇ ਹੋ ਨਾ, ਅਤੇ ਉਹਦਾ ਰਿਸਪੋਂਸ ਕਿਵੇਂ ਦਾ ਹੈ, ਫੀਡਬੈਕ ਕੀ ਹੈ ਲੋਕਾਂ ਦੀ ਅਤੇ ਤੁਹਾਡੇ ਮਰੀਜ਼ਾਂ ਦੀ?
ਸਰ ਇਸ ਤਰ੍ਹਾਂ ਦੇਖੋ, ਇੱਕ ਤਾਂ ਬੰਦਾ ਮੂੰਹੋਂ ਮੂੰਹ ਹੀ ਗੱਲ ਕਰਦਾ ਹੈ ਨਾ, ਆਪਾਂ ਵਿਦ ਪ੍ਰੂਫ ਗੱਲ ਕਰਦੇ ਹਾਂ ਜੀ।
ਜੇ ਕਿਸੇ ਬੰਦੇ ਨੂੰ ਕੋਈ ਡਾਊਟ ਹੈ, ਕੋਈ ਤਸੱਲੀ ਕਰਨੀ ਚਾਹੁੰਦਾ, ਤਾਂ ਮੇਰੇ ਕੋਲ ਬਕਾਇਦਾ ਰਜਿਸਟਰ ਲੱਗੇ ਹੋਏ ਨੇ ਜੀ। ਬੰਦੇ ਦਾ ਪੂਰਾ ਫੁੱਲ ਐਡਰੈਸ ਹੈ, pin code number, telephone number ਸਭ ਕੁਝ ਲਿਖਿਆ ਹੋਇਆ। ਕੋਈ ਵੀ ਪੇਸ਼ੈਂਟ ਦੀ ਗੱਲ ਕਰਕੇ ਬੰਦਾ ਤਸੱਲੀ ਕਰ ਸਕਦਾ। ਔਰ ਆਪਣੀ ਦਵਾਈ ਹਿੰਦੁਸਤਾਨ ਦੇ ਹਰ ਕੋਨੇ ਦੇ ਵਿੱਚ ਪਹੁੰਚ ਚੁੱਕੀ ਹੈ ਜੀ। ਕੋਈ ਸਟੇਟ ਐਸੇ ਕੋਈ ਕੋਨਾ ਹੈ ਨਹੀਂ ਜਿੱਥੇ ਦਵਾਈ ਨਹੀਂ ਪਹੁੰਚੀ ਆਪਣੀ, ਔਰ ਫੋਰਨ ਦੇ ਵਿੱਚ ਵੀ ਆਪਣੀ ਦਵਾਈ ਜਾਂਦੀ ਹੈ ਜੀ। ਅਤੇ ਅੱਜ ਤੱਕ ਕਿਸੇ ਬੰਦੇ ਨੇ ਇਹ ਨਹੀਂ ਕਿਹਾ ਕਿ ਮੈਂ ਠੀਕ ਨਹੀਂ ਹੋਇਆ ਜੀ।
ਮਤਲਬ 100% ਕਹਿ ਲਓ ਤੁਸੀਂ।
ਮੈਂ ਕਿਹਾ ਜੀ ਬਿਲਕੁਲ। ਜੇ ਬਾਕੀ ਦੇਖੋ ਜੀ, ਹੈ ਕਰਨਾ ਤਾਂ ਪਰਮਾਤਮਾ ਨੇ, ਠੀਕ ਹੈ, ਆਪਾਂ ਤਾਂ ਕੌਣ ਹੁੰਦੇ ਕਰਨ ਵਾਲੇ, ਆਪਾਂ ਵੀ ਇਨਸਾਨ ਹਾਂ। ਪਰ ਆਪਣੀ ਜਿਹੜੀ ਇੱਕ ਕਹਿੰਦੇ ਨੇ ਜੀ, ਕੋਈ ਵੀ ਇਨਸਾਨ ਜਦੋਂ ਕੋਈ ਕਾਰਜ ਕਰਦਾ, ਕੰਮ ਕਰਦਾ, ਤਾਂ ਉਹ ਕੰਮ ਕਰਨ ਦੇ ਉਹਦੀ ਮਨਸਾ ਕੀ ਹੈ, ਉਹਦੇ ਹਿਸਾਬ ਨਾਲ ਰਿਜ਼ਲਟ ਮਿਲਦਾ। ਪਰ ਆਪਣੀ ਜਿਹੜੀ ਮਨਸਾ ਇਸ ਕੰਮ ਦੇ ਵਿੱਚ ਹੈ, ਦਵਾਈ ਦੇ ਪ੍ਰਤੀ ਹੈ, ਉਹ ਬਿਲਕੁਲ ਸਾਫ਼ ਸੁਥਰੀ ਹੈ। ਉਹ 'ਚ ਕੋਈ ਲੁੱਟ ਖਸੁੱਟ ਵਾਲਾ ਕੰਮ ਨਹੀਂ ਹੈ। ਆਪਣੀ ਸੋਚ ਇਹ ਹੁੰਦੀ ਹੈ ਕਿ ਆਪਣੇ ਲੋਕਾਂ ਦੀਆਂ ਦੁਆਵਾਂ ਇਕੱਠੀਆਂ ਕਰਨੀਆਂ ਜੀ, ਆਪਣੇ ਕਿਸੇ ਦੀ ਬਦਦੁਆ ਇਕੱਠੀ ਨਹੀਂ ਕਰਨੀ ਹੈ, ਬਸ।
ਠੀਕ ਹੈ। ਇੱਕ ਇਹ ਦੱਸੋ, ਹੁਣ ਗਰਮੀ ਦਾ ਮੌਸਮ ਚੱਲ ਰਿਹਾ, ਬਹੁਤ ਜ਼ਿਆਦਾ ਧੁੱਪ ਹੈ, ਟੈਂਪਰੇਚਰ 40 41 ਤੋਂ ਉੱਪਰ ਪਹੁੰਚ ਗਿਆ ਹੋਇਆ ਹੈ, ਅਤੇ ਕਈ ਲੋਕ ਕੀ ਕਰਦੇ ਨੇ, ਜਿਵੇਂ ਉਹਨਾਂ ਨੂੰ ਕੰਮ ਕਾਰ ਜਾਣਾ ਪੈਂਦਾ ਹੈ ਨਾ, ਉਹ ਆਪਣੇ ਵਹੀਕਲ 'ਤੇ, ਖਾਸ ਤੌਰ 'ਤੇ ਮੋਟਰਸਾਈਕਲ, ਸਕੂਟਰੀ ਜਾਂ ਸਾਈਕਲ 'ਤੇ ਉਹ ਮੂੰਹ ਢੱਕ ਲੈਂਦੇ ਆ। ਉਹ ਗੈਰ ਕਾਨੂੰਨੀ ਜਾਂ ਕਾਨੂੰਨੀ ਤੌਰ 'ਤੇ ਉਹਨਾਂ ਦਾ ਚਲਾਨ ਵੀ ਹੋ ਸਕਦਾ ਹੈ। ਅਤੇ ਅਜਿਹਾ ਕੀ ਮਤਲਬ ਕੀਤਾ ਜਾਵੇ ਕਿ ਜਿਹੜਾ ਗਰਮੀ ਤੋਂ ਬਚਿਆ ਜਾ ਸਕੇ, ਕਿਉਂਕਿ ਚਮੜੀ ਦੀ ਪ੍ਰੋਬਲਮ ਬੜੀ ਆਉਂਦੀ ਹੈ ਨਾ ਆਪਣਾ ਗਰਮੀ ਦੇ ਮੌਸਮ ਦੇ ਵਿੱਚ ਧੁੱਪ ਕਰਕੇ, ਕਿਸ ਤਰੀਕੇ ਦੀ ਸਮੱਸਿਆ ਆ ਸਕਦੀ ਹੈ ਅਤੇ ਉਹਦਾ ਹੱਲ ਕੀ ਕੀਤਾ ਜਾ ਸਕਦਾ?
ਸਰ ਦੇਖੋ, ਇਸ ਤਰ੍ਹਾਂ ਪਹਿਲੀ ਗੱਲ ਤਾਂ ਕਿ ਜ਼ਿਆਦਾ ਧੁੱਪ ਹੈ ਤਾਂ ਅਵਾਇਡ ਹੀ ਕਰਨਾ ਚਾਹੀਦਾ, ਧੁੱਪ 'ਚ ਨਾ ਨਿਕਲਿਆ ਜਾਵੇ। ਚਲੋ ਕੋਈ ਐਮਰਜੈਂਸੀ ਹੈ, ਜਾਣਾ ਪੈਂਦਾ ਤਾਂ ਕੰਮ ਤਾਂ ਕਰਨਾ ਹੀ ਹੈ, ਹੈ ਨਾ, ਬਿਨਾਂ ਕੰਮ ਕਰੇ ਉਹ ਵੀ ਗੁਜ਼ਾਰਾ ਨਹੀਂ ਹੈਗਾ। ਤਾਂ ਉਹਦੇ ਵਾਸਤੇ ਪ੍ਰੋਡਕਸ਼ਨ ਇਹ ਵੀ ਆਪਾਂ ਕੋਸ਼ਿਸ਼ ਕਰੀਏ ਵੀ ਉਹ ਸਨ ਕਰੀਮ ਵਗੈਰਾ ਆਉਂਦੀ ਅੱਜ ਕੱਲ੍ਹ, ਜਾਂ ਕੋਈ ਥੋੜ੍ਹਾ ਢੱਕ ਕੇ ਜਾਓ ਚਿਹਰਾ, ਇਹੀ ਹੋ ਸਕਦਾ, ਹੋਰ ਤਾਂ ਕੋਈ ਇਲਾਜ ਹੈ ਨਹੀਂ ਜੀ। ਧੁੱਪ ਨੇ ਤਾਂ ਆਪਣਾ ਅਸਰ ਦਿਖਾਣਾ ਹੀ ਦਿਖਾਣਾ।
ਠੀਕ ਹੈ। ਮਤਲਬ ਕੋਈ ਜਿਵੇਂ ਕਹਿ ਲਓ ਵੀ ਕੁਛ ਲਾਉਣ ਵਾਸਤੇ ਕਈ ਵਾਰ ਕੋਈ ਪਾਣੀ ਦੇ ਛਿੱਟੇ ਮਾਰ ਲੈਂਦਾ, ਕੋਈ ਗਰਮ ਠੰਡੀ ਚੁੰਨੀ ਲੈ ਲੈਂਦਾ, ਕੁਛ ਇੱਦਾਂ ਦਾ ਕਰ ਲੈਂਦਾ, ਪਰ ਫਿਰ ਵੀ ਮਤਲਬ ਸਮੱਸਿਆ ਕੀ ਆ ਸਕਦੀ ਹੈ? ਜਿਵੇਂ ਮੰਨ ਲਓ ਚਮੜੀ ਨੂੰ ਜਲਾਉਂਦੀ ਹੈ ਧੁੱਪ, ਕਈ ਵਾਰ ਕੋਈ ਇੱਦਾਂ ਦੇ ਕੇਸ ਆਉਂਦੇ ਤੁਹਾਡੇ ਕੋਲ ਵੀ ਕੋਈ ਚਿਹਰਾ ਖਰਾਬ ਹੋ ਗਿਆ ਜਾਂ ਕੋਈ ਦਾਗ ਵਗੈਰਾ ਪੈ ਗਏ ਜਾਂ ਧੱਬੇ ਪੈ ਗਏ?
ਨਹੀਂ ਸਰ, ਧੁੱਪ ਨਾਲ ਇੰਨੀ ਵੈਸੇ ਸਕਿਨ ਵਾਲੀ ਪ੍ਰੋਬਲਮ ਨਹੀਂ ਆਉਂਦੀ। ਇਹ ਪ੍ਰੋਬਲਮ ਹੋਰ ਕਾਰਨਾਂ ਕਰਕੇ ਆਉਂਦੀ ਹੈ, ਜਿਵੇਂ ਮੰਨ ਲਓ ਫੰਗਲ ਇਨਫੈਕਸ਼ਨ ਹੈ, ਦਾਦ, ਚੰਬਲ, ਸੋਰਾਇਸਿਸ, ਐਗਜ਼ੀਮਾ ਹੈ ਨਾ, ਇਹ ਧੁੱਪ ਦੀ ਵਜ੍ਹਾ ਕਰਕੇ ਨਹੀਂ ਹੈ। ਇਹ ਐਕਚੁਅਲ 'ਚ ਕੀ ਹੈ, ਆਪਣਾ ਖਾਣ ਪੀਣ ਅੱਜ ਦੀ ਡੇਟ ਦੇ ਵਿੱਚ ਬਿਲਕੁਲ ਹੀ ਗੰਦਾ ਹੈ। ਉਹ ਮਤਲਬ ਕੀ ਹੈ, ਸਪੋਜ਼ ਕਰੋ ਆਪਾਂ ਪਾਣੀ ਪੀਂਦੇ ਹਾਂ, ਉਹ ਵੀ ਸਾਫ਼ ਨਹੀਂ ਹੈ, ਹਵਾ ਆਪਣੀ ਸ਼ੁੱਧ ਨਹੀਂ ਹੈ, ਪ੍ਰਦੂਸ਼ਣ ਕਿੰਨਾ ਹੈ। ਆਪਾਂ ਮੰਨ ਲਓ ਹੁਣ ਕਣਕ ਹੋ ਗਈ, ਚੌਲ ਹੋ ਗਏ, ਕੁਛ ਵੀ ਖਾਂਦੇ ਹਾਂ, ਉਹ ਬਿਨਾਂ ਸਪਰੇਅ ਤੋਂ, ਬਿਨਾਂ ਰੇਹ ਤੋਂ, ਯੂਰੀਆ ਤੋਂ ਨਹੀਂ ਹੁੰਦਾ ਹੈਗਾ। ਉਹ ਹੁਣ ਜਿੰਨੀ ਉਹ ਕੀਟਨਾਸ਼ਕ ਕਿੱਥੇ ਜਾਂਦੀ ਹੈ, ਆਪਣੀ ਬੋਡੀ 'ਚ ਜਾਂਦੀ ਹੈ ਜੀ। ਤੁਸੀਂ ਉਹਨੂੰ ਜਿੰਨਾ ਮਰਜ਼ੀ ਸਾਫ਼ ਕਰ ਲਓ, ਨਹੀਂ ਹੋਏਗੀ, ਅੰਸ਼ ਉਹਦੇ ਵਿੱਚ ਰਹੇਗਾ ਹੀ ਰਹੇਗਾ। ਉਹ ਆਪਣੀ ਮਜਬੂਰੀ ਹੈ, ਹੁਣ ਜੋ ਮਾਰਕੀਟ 'ਚ ਮਿਲ ਰਿਹਾ ਉਹ ਲੈ ਕੇ ਆਪਾਂ ਖਾਣਾ, ਤਾਂ ਨੇਚਰ ਦੀ ਗੱਲ ਹੈ, ਉਹ ਆਪਣੇ ਅੰਦਰ ਜ਼ਹਿਰ ਜਾਏਗੀ ਜਾਏਗੀ। ਉਹ ਜਿਹੜੀਆਂ ਜ਼ਹਿਰਾਂ ਆਪਣੇ ਅੰਦਰ ਜਾਂਦੀਆਂ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ।
ਉਸ ਚੀਜ਼ ਦਾ ਕੋਈ ਸੋਲਿਊਸ਼ਨ?
ਉਹਦਾ ਕੋਈ ਸੋਲਿਊਸ਼ਨ ਨਹੀਂ ਸਰ ਹੈ।
ਠੀਕ ਹੈ।
ਹੁਣ ਉਹ ਬੰਦਾ ਕਿੰਨਾ ਕਰ ਲੂਗਾ ਜੀ, ਹੁਣ ਜਾਂ ਤਾਂ ਬੰਦਾ ਆਪਣੀ ਘਰ ਦੀ ਬੀਜੇ ਉਹ, ਔਰਗੈਨਿਕ ਲਾਵੇ। ਹੁਣ ਉਹ ਹਰੇਕ ਬੰਦੇ ਦੇ ਵੱਸ ਦਾ ਰੋਗ ਤਾਂ ਹੈ ਨਹੀਂ ਜੀ ਉਹ।
ਪੈਸੇ ਤੱਕ ਮਤਲਬ ਰਹਿ ਗਿਆ ਹੋਇਆ ਹੁਣ ਤਾਂ ਵੀ ਪੈਸੇ ਕਮਾ ਲਓ।
ਦੇਖੋ ਜੀ, ਸੰਸਾਰ ਦੇ ਵਿੱਚ ਸਿਰਫ ਅੱਜ ਹਰ ਬੰਦੇ ਨੂੰ ਇਹ ਹੋ ਗਿਆ ਕਿ ਮੈਂ ਪੈਸਾ ਕਿੱਦਾਂ ਕਮਾਉਣਾ ਹੈਗਾ। ਉਹ ਪੈਸੇ ਕਮਾਉਣ ਦਾ ਜ਼ਰੀਆ ਕੀ ਹੈ, ਗਲਤ ਹੈ, ਠੀਕ ਹੈ, ਉਸ 'ਤੇ ਕੋਈ ਵਿਚਾਰ ਨਹੀਂ ਕਰਦਾ ਹੈ।
ਨਹੀਂ।
ਹਾਲਾਂਕਿ ਹੋਣਾ ਹੀ ਚਾਹੀਦਾ ਕਿ ਜੋ ਵੀ ਬੰਦਾ ਕਮਾਈ ਕਰਦਾ ਉਹਨੂੰ ਇਹ ਸੋਚਣਾ ਚਾਹੀਦਾ ਕਿ ਮੇਰੇ ਘਰ ਦੇ ਵਿੱਚ ਜਿਹੜੀ ਕਮਾਈ ਆ ਰਹੀ ਹੈ ਉਹ ਦੁਆਵਾਂ ਦੇ ਨਾਲ ਆਉਣੀ ਚਾਹੀਦੀ ਹੈ, ਕਿਸੇ ਦੀ ਬਦਦੁਆ ਨਾਲ ਮੇਰੇ ਘਰ 'ਚ ਕਮਾਈ ਨਹੀਂ ਆਉਣੀ ਚਾਹੀਦੀ ਹੈ।
ਬਿਲਕੁਲ।
ਸੋਚ ਬੰਦੇ ਦੀ ਇਹ ਹੋਣੀ ਚਾਹੀਦੀ ਹੈ, ਸਮਾਜ ਚੱਲਦਾ ਵੀ ਤਾਂ ਹੀ ਹੈ ਜੀ ਉਹ।
ਤੇ ਅਖੀਰ ਦੇ ਵਿੱਚ ਜਿਹੜੇ ਮਤਲਬ ਤੁਹਾਡੇ ਚਮੜੀ ਵਾਲੇ ਪੇਸ਼ੈਂਟ ਨੇ, ਜਿਹੜੇ ਤੁਹਾਨੂੰ ਦੇਖ ਰਹੇ ਨੇ ਇਸ ਵਕਤ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਸੰਤੁਸ਼ਟ ਕਿਵੇਂ ਕਰੋਗੇ ਜੇ ਤੁਹਾਡੇ ਕੋਲ ਆਉਣਾ ਚਾਹੁੰਦੇ ਨੇ ਉਹ, ਵੀ ਤੁਹਾਡੀ ਦਵਾਈ ਲੈਣ ਤੋਂ ਬਾਅਦ ਉਹਨਾਂ ਨੂੰ ਕਿੰਨਾ ਕੁ ਅਸਰ ਹੋਊਗਾ, ਸੰਤੁਸ਼ਟ ਕਿਵੇਂ ਕਰਨਾ ਚਾਹੁੰਦੇ ਹੋ?
ਦੇਖੋ ਜੀ, ਇਸ ਤਰ੍ਹਾਂ ਹੈ, ਜਿਵੇਂ ਸਪੋਜ਼ ਕਰ ਲਓ ਫੰਗਲ ਇਨਫੈਕਸ਼ਨ ਹੈ, ਦਾਦ ਹੈ, ਐਗਜ਼ੀਮਾ ਵਗੈਰਾ ਹੋ ਗਿਆ ਨਾ, ਜਦੋਂ ਹੀ ਇਹ 'ਤੇ ਨਾ ਖੁਜਲੀ ਹੁੰਦੀ ਹੈ, ਖਾਰਿਸ਼ ਹੁੰਦੀ ਹੈ ਅਤੇ ਹੀਚਿੰਗ ਵਗੈਰਾ ਹੁੰਦੀ ਹੈ, ਤਾਂ ਜਦੋਂ ਹੀ ਬੰਦਾ ਮੇਰੀ ਦਵਾਈ ਅਪਲਾਈ ਕਰਦਾ ਬੋਡੀ 'ਤੇ, ਤਾਂ ਉਹ ਜਿਹੜੀ ਹੀਚਿੰਗ ਹੁੰਦੀ ਹੈ ਉਹਦੇ ਵਿੱਚ ਬੰਦੇ ਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ। ਬੰਦ ਨਹੀਂ ਹੋਏਗੀ, ਮਤਲਬ ਉਹਦੇ ਵਿੱਚ ਕਮੀ ਆ ਜਾਏਗੀ, ਬੰਦੇ ਨੂੰ ਮਹਿਸੂਸ ਹੋਗਾ ਕਿ ਹਾਂ, ਮੈਨੂੰ ਪਹਿਲਾਂ ਨਾਲੋਂ ਖਾਜ ਜਿਹੜੀ ਆ ਉਹ ਘੱਟ ਗਈ ਆ ਉਹ। ਅਤੇ ਪੰਜਵੇਂ ਛੇਵੇਂ ਦਿਨ ਜਾ ਕੇ ਉਹਦੇ ਵਿੱਚ ਚੇਂਜ ਦਿਖਣਾ ਸ਼ੁਰੂ ਹੋ ਜਾਂਦਾ ਜੀ। ਇਹ ਨਹੀਂ ਹੈ ਕਿ ਮੈਂ 2 ਮਹੀਨੇ ਬਾਅਦ, 6 ਮਹੀਨੇ ਬਾਅਦ ਜਾ ਕੇ ਦੇਖਿਆ, ਇਸ ਤਰ੍ਹਾਂ ਨਹੀਂ ਹੈ ਜੀ। ਅਤੇ ਉਹ ਪੰਜਵੇਂ ਛੇਵੇਂ ਦਿਨ ਦੇ ਵਿੱਚ ਜਾ ਕੇ ਉਹਨੂੰ ਚੇਂਜ ਦਿਖਣਾ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਫਿਰ ਮਤਲਬ ਅੱਜ ਕੁਛ ਹੈ, ਕੱਲ੍ਹ ਕੁਛ ਹੈ, ਅੱਜ ਕੁਛ ਹੈ, ਕੱਲ੍ਹ ਕੁਛ ਹੈ, ਫਿਰ ਰੂਟੀਨ ਚੱਲਦੀ ਰਹਿੰਦੀ ਹੈ ਜੀ ਉਹ।
ਧੰਨਵਾਦ ਜੀ।
ਠੀਕ ਹੈ ਜੀ।
ਤਾਂ ਸਾਡੇ ਨਾਲ ਸਨ ਵੈਦ ਨਰਿੰਦਰ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਚਮੜੀ ਦੇ ਰੋਗ ਕਿੰਨੀ ਤਰ੍ਹਾਂ ਦੇ ਹੁੰਦੇ ਨੇ ਤੇ ਕਿਸ ਤਰੀਕੇ ਨਾਲ ਇਹਦਾ ਬਚਾਅ ਕੀਤਾ ਜਾ ਸਕਦਾ ਹੈ, ਜਾਂ ਪਰ ਫਿਰ ਵੀ ਜੇਕਰ ਕਿਸੇ ਨੂੰ ਸਮੱਸਿਆ ਆਉਂਦੀ ਹੈ ਤਾਂ ਉਸ ਦਾ ਇਲਾਜ ਇਹ ਦਾਅਵੇ ਨਾਲ ਕਰਦੇ ਨੇ। ਬਹੁਤ ਸਾਰੇ ਜਿਹੜੇ ਪੇਸ਼ੈਂਟ ਨੇ ਉਹ ਦਵਾਈ ਇਹਨਾਂ ਤੋਂ ਲੈ ਚੁੱਕੇ ਨੇ ਤੇ ਉਹਦਾ 100% ਰਿਜ਼ਲਟ ਦਾ ਦਾਅਵਾ ਵੀ ਇਹਨਾਂ ਵੱਲੋਂ ਕੀਤਾ ਜਾਂਦਾ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi media, Fatehgarhsahib.